ਅੱਜ ਸਾਰੀ ਸਿੱਖ ਕੌਮ ਲਈ ਬੜਾ ਪਵਿੱਤਰ ਦਿਹਾੜਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਪਵਿੱਤਰ ਸਮਾਗਮ ਮੌਕੇ ਆਪ ਸਭ ਨੂੰ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ। ਇਸ ਸ਼ੁਭ ਅਵਸਰ ਤੇ khadoorsahib ਦੇ ਨੌਜਵਾਨ ਪੇਪਰ ਆਰਟਿਸਟ harman ਸਿੰਘ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ 400 ਸਾਲ ਪੁਰਾਣਾ ਪੁਰਾਤਨ ਲਿਖਤ ਵਾਲਾ ਵਿਲੱਖਣ ਮਾਡਲ ਤਿਆਰ ਕੀਤਾ ਹੈ। ਇਹ ਮਾਡਲ ਨਾ ਸਿਰਫ ਕਲਾ ਦਾ ਉਦਾਹਰਨ ਹੈ, ਸਗੋਂ ਗੁਰਬਾਣੀ ਪ੍ਰੇਮ ਅਤੇ ਸ਼ਰਧਾ ਦੀ ਜੀਵੰਤ ਪ੍ਰਤੀਕ ਵੀ ਹੈ। harman ਸਿੰਘ ਬਚਪਨ ਤੋਂ ਹੀ ਕਲਾ ਪ੍ਰਤੀ ਗਹਿਰੀ ਰੁਝਾਨ ਰੱਖਦਾ ਹੈ। ਕਾਰਡਬੋਰਡ ਤੇ ਪੇਪਰ ਨਾਲ ਬਣਾਈਆਂ ਉਹਨਾਂ ਦੀਆਂ ਰਚਨਾਵਾਂ ਵਿਲੱਖਣ ਸੋਚ, ਧੀਰਜ ਅਤੇ ਮਿਹਨਤ ਦੀ ਮਿਸਾਲ ਹੁੰਦੀਆਂ ਹਨ। ਇਹ ਮਾਡਲ ਬਣਾਉਣ ਦੌਰਾਨ harman ਨੇ ਬਹੁਤ ਹੀ ਬਰੀਕੀ ਅਤੇ ਸੰਭਾਲ ਨਾਲ ਹਰ ਇੱਕ ਹਿੱਸੇ ਨੂੰ ਬੜੀ ਬਰੀਕੀ ਨਾਲ ਤਿਆਰ ਕੀਤਾ ਹੈ, ਜੋ ਉਹਨਾਂ ਦੀ ਕਲਾ ਪ੍ਰਤੀ ਲਗਨ ਨੂੰ ਦਰਸਾਉਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਸਦਾ ਸੱਚ, ਇਮਾਨਦਾਰੀ ਅਤੇ ਬਰਾਬਰੀ ਅਤੇ ਮਨੁੱਖਤਾ ਦਾ ਪਾਠ ਪੜ੍ਹਾਇਆ ਹੈ। ਆਓ ਅਸੀਂ ਸਭ ਮਿਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ਾਂ ਤੇ ਚੱਲੀਏ, ਮਨੁੱਖਤਾ ਦੀ ਸੇਵਾ ਕਰੀਏ ਤੇ ਨੌਜਵਾਨਾਂ ਦੀ ਕਲਾ ਨੂੰ ਉਭਾਰ ਕੇ ਅੱਗੇ ਹੋਰ ਵਧਾਈਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ harman ਸਿੰਘ, paper artist. ਮੇਰੀ ਉਮਰ 17 ਸਾਲ ਹੈ ਤੇ ਅੱਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅਤੇ ਇਹ ਜੋ ਮੈਂ ਮਾਡਲ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ 400 ਸਾਲ ਪੁਰਾਤਨ ਦਿੱਖ ਵਾਲਾ ਮਾਡਲ ਹੈ। ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਮੈਨੂੰ 6 ਮਹੀਨਿਆਂ ਦੀ ਮਿਹਨਤ ਲੱਗੀ ਹੈ ਤੇ ਗੁਰੂ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ 6 ਮਹੀਨਿਆਂ ਦੀ ਮਿਹਨਤ ਦੇ ਵਿੱਚ ਮੈਂ ਦਿਨ ਰਾਤ ਜਾਗ ਕੇ ਇਹ ਮਾਡਲ ਤਿਆਰ ਕੀਤਾ ਹੈ ਤੇ ਗੁਰੂ ਸਾਹਿਬ ਜੀ ਨੇ ਮੇਰੀ ਝੋਲੀ ਜਿਹੜੀ ਇਹ ਕਲਾ ਪਾਈ ਹੈ, ਸੋ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਗੁਰੂ ਸਾਹਿਬ ਜੀ ਦਾ। ਤੇ ਇਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉਸ ਵੇਲੇ ਸੋਨੇ ਦੀ ਉਸਾਰੀ ਜਿਹੜੀ ਨਹੀਂ ਹੋਈ ਸੀ, ਉਸ ਨੂੰ ਦਰਸਾਉਂਦਾ ਹੋਇਆ ਇਹ ਮਾਡਲ ਹੈ। ਜਿਸ ਵੇਲੇ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਨੇੜੇ ਜਿਹੜਾ ਉਹ ਦਰਸ਼ਨੀ ਡਿਉਰੀ ਸੀ, ਉਹ ਹੱਲੇ ਪੱਕੀ ਨਹੀਂ ਸੀ, ਉਹ ਜਿਹੜੀ ਆ ਕੱਚੀ ਸੀ, ਉਸ ਨੂੰ ਵੀ ਮੈਂ ਇਸ ਦੇ ਵਿੱਚ ਦਿਖਾਇਆ ਕਿ ਸੋ ਇਹ ਮਾਡਲ ਜਿਹੜਾ ਮੈਂ ਬਹੁਤ ਮਿਹਨਤ ਦੇ ਨਾਲ ਤੇ ਬਹੁਤ ਲਗਨ ਦੇ ਨਾਲ ਤੇ ਬਹੁਤ ਹੀ ਪ੍ਰੇਮ ਸਤਿਕਾਰ ਦੇ ਨਾਲ ਇਸ ਨੂੰ ਮੈਂ ਤਿਆਰ ਕੀਤਾ ਹੈ। ਤੇ ਅੱਜ ਇਸ ਮਾਡਲ ਨੂੰ ਤਿਆਰ ਕਰਕੇ ਆਪ ਸਭ ਨੂੰ ਗੁਰੂ ਸਾਹਿਬ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਗੁਰੂ ਸਾਹਿਬ ਜੀ ਇਸ ਤਰ੍ਹਾਂ ਹੀ ਹਰ ਇੱਕ ਨੌਜਵਾਨ ਨੂੰ ਗੁਰਸਿੱਖੀ ਜੀਵਨ ਦੇਵੇ ਤੇ ਸਿੱਖ ਇਤਿਹਾਸ ਨਾਲ ਜੁੜੇ, ਜਿਹੜੇ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹ ਸਿੱਖ ਇਤਿਹਾਸ ਨਾਲ ਜੁੜੇ ਵੱਧ ਤੋਂ ਵੱਧ। ਸੋ ਮੇਰਾ ਇਹੀ ਯਤਨ ਰਹੇਗਾ ਕਿ ਮੈਂ 17 ਸਾਲ ਦੀ ਉਮਰ ਦੇ ਵਿੱਚ ਜੋ ਅੱਜ ਕੱਲ੍ਹ ਦੇ ਨੌਜਵਾਨ ਨੇ ਮੋਬਾਈਲਾਂ ਦੇ ਵਿੱਚ ਆਪਣਾ ਸਮਾਂ ਖਰਾਬ ਕਰਦੇ ਨੇ, ਉਹਨਾਂ ਤੋਂ, ਮੋਬਾਈਲਾਂ ਤੋਂ ਦੂਰ ਰਹਿ ਕੇ ਇਹ ਜਿਹੜਾ ਮਾਡਲ ਜਿਹੜਾ ਮੈਂ ਤਿਆਰ ਕੀਤਾ ਹੈ ਤੇ ਕਾਫੀ ਲੋਕਾਂ ਦੇ ਇੱਕ ਕਹਿਣ ਦੇ ਉੱਪਰ ਮੈਂ ਜਿਹੜਾ ਆਪਣਾ ਇੱਕ YouTube channel ਤਿਆਰ ਕੀਤਾ ਹੈ harman ਸਿੰਘ ਪੇਪਰ ਆਰਟਿਸਟ ਦੇ ਨਾਮ ਤੋਂ, ਤੁਸੀਂ ਜਰੂਰ ਉਹਨੂੰ ਜਾ ਕੇ ਵੀ ਸਬਸਕ੍ਰਾਈਬ ਕਰਿਓ। ਤੇ ਇਸ ਮਾਡਲ ਦੇ ਉੱਤੇ ਮੇਰੀ ਬਹੁਤ ਹੀ ਮਿਹਨਤ ਲੱਗੀ ਹੈ ਤੇ ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਮੈਨੂੰ 6 ਮਹੀਨਿਆਂ ਦਾ ਸਮਾਂ ਲੱਗਿਆ ਹੈ ਤੇ ਕਾਫੀ ਮਿਹਨਤ ਤੇ ਲਗਨ ਦੇ ਨਾਲ ਮਾਡਲ ਨੂੰ ਤਿਆਰ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਾਡਲ ਤਿਆਰ ਕਰਾਂਗਾ। ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਸਮਾਗਮ ਨੂੰ ਲੈ ਕੇ, ਹਰ ਇੱਕ ਇਤਿਹਾਸਿਕ ਸਮਾਗਮ ਨੂੰ ਲੈ ਕੇ ਮਾਡਲ ਤਿਆਰ ਕਰਾਂਗਾ। ਗੁਰੂ ਸਾਹਿਬ ਜੀ ਇਸ ਤਰ੍ਹਾਂ ਹੀ ਮੈਨੂੰ ਹਰ ਇੱਕ ਮਾਡਲ ਤਿਆਰ ਕਰਨ ਦਾ ਬਲ ਬਖਸ਼ੇ, ਤਾਂ ਜੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਇਤਿਹਾਸਿਕ ਸਥਾਨ ਦਾ ਮਾਡਲ ਤਿਆਰ ਕਰ ਸਕਾਂ ਤੇ ਹਰ ਇੱਕ ਜਿਹੜਾ ਗੁਰੂ ਸਾਹਿਬ ਜੀ ਦੇ ਜਨਮ ਸਥਾਨ, ਜਿੰਨੇ ਵੀ ਆਪਣੇ ਦਸਾਂ ਗੁਰੂਆਂ ਸਾਹਿਬਾਨਾਂ ਦੇ ਜਨਮ ਸਥਾਨ ਨੇ, ਉਹਨਾਂ ਦੇ ਮਾਡਲ ਤਿਆਰ ਕਰ ਸਕਾਂ, ਹਰ ਇੱਕ ਸਥਾਨ ਦੇ ਮਾਡਲ ਤਿਆਰ ਕਰ ਸਕਾਂ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਹਾਂ, ਇਸ ਕਲਾ ਦੇ ਵਿੱਚ ਮੈਨੂੰ ਹੋਰ ਵੀ ਨਿਖਾਰ ਲਿਆਉਣ ਦੇ ਲਈ ਅਰਦਾਸ ਉਹਨਾਂ ਦੇ ਚਰਨਾਂ ਦੇ ਵਿੱਚ ਕਰਦਾ ਹਾਂ। ਤੇ ਇੱਕ ਵਾਰੀ ਫੇਰ ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਦਿਓ ਦਾਸ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।